ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਸਵੇਰ ਦਾ ਟਾਈਮ। ਮੈਂ ਲੱਗੀ ਸੀ ਅੱਜ ਚਟਨੀ ਬਣਾਉਣ। ਮੈਂ ਕਿਹਾ ਚੱਲ ਕੁੰਡੀ ਸੋਟੇ ਵਾਲੀ ਚਟਨੀ ਕਰਦੇ ਹਾਂ। ਤੇ ਚਟਨੀ ਬਣਾਉਣੀ ਸੀ ਮੈਂ ਪੁਦੀਨੇ ਦੀ। ਪੁਦੀਨਾ ਆਪਾਂ ਨੇ ਰਗੜ ਲਿਆ ਸੀ, ਹਰੀਆਂ ਮਿਰਚਾਂ ਰਗੜ ਲਈਆਂ ਸੀ, ਇਦੋਂ ਬਾਅਦ ਚ ਪਾਇਆ ਸੀ ਪਿਆਜ਼। ਤੇ ਚਟਨੀ ਬਸ ਆਪਣੀ ਤਿਆਰ ਹੋਣ ਵਾਲੀ ਹੈ ਤੇ ਨਾਲ ਮੈਂ ਬਣਾਉਂਗੀ ਇਹਦੇ ਨਾਲ ਪਾਣੀ ਹੱਥੀਆਂ ਰੋਟੀਆਂ। ਤੇ ਸਰਦਾਰ ਜੀ ਤੇ ਮਨਿੰਦਰ ਖਾਣਗੇ ਪਾਣੀ ਹੱਥੀ ਰੋਟੀ, ਸਿੰਮੂ ਖਾਊ ਸਿੰਪਲ ਰੋਟੀ ਪਲੇਥਣ ਵਾਲੀ, ਤੇ ਮੈਂ ਵੀ ਪਾਣੀ ਹੱਥੀ ਖਾਂਦੀ ਹੁੰਦੀ ਆ। ਤੇ ਮੈਂ ਕਿਹਾ ਚੱਲ, ਸਰਦਾਰ ਜੀ ਕਹਿੰਦੇ ਮਿਕਸੀ ਵਾਲੀ ਚਟਨੀ ਨਹੀਂ ਕਰਨੀ ਹੈਗੀ, ਕੁੰਡੀ ਸੋਟੀ ਵਾਲੀ ਕਰੀਏ, ਵੀ ਉਹਦਾ ਖਾਣ ਦਾ ਸਵਾਦ ਕੁਝ ਵੱਖਰਾ ਹੀ ਹੁੰਦਾ। ਤੇ ਮੈਂ ਲੱਗੀ ਪਈ ਸੀ ਫਟਾਫਟ ਚਟਨੀ ਕਰਨ। ਤੇ ਬੱਚਿਆਂ ਨੂੰ ਹੋਈਆਂ ਨੇ 3 ਦਿਨਾਂ ਦੀਆਂ ਛੁੱਟੀਆਂ ਤੇ ਅੱਜ ਉਹਨਾਂ ਦੀ ਪਹਿਲੀ ਛੁੱਟੀ ਸੀ। ਤੇ ਦੋ ਛੁੱਟੀਆਂ, ਇੱਕ ਸ਼ਨੀਵਾਰ ਦੀ ਰਹਿ ਜੂ, ਇੱਕ ਐਤਵਾਰ, ਦੋ ਛੁੱਟੀਆਂ ਫੇਰ ਨੇ। ਤੇ ਇਸ ਲਈ ਫਿਰ ਮੈਂ ਅੱਜ ਰੋਟੀ ਨੂੰ ਵੀ ਥੋੜ੍ਹਾ ਜਿਹਾ ਕੁਵੇਲਾ ਕਰ ਦਿੱਤਾ ਸੀ। ਤੇ ਬਾਕੀ ਸਰਦਾਰ ਜੀ ਵੀ ਅੱਜ ਮਤਲਬ ਕਿ ਸੁਬਾਹ 2:30, 3 ਕੁ ਵਜੇ ਬੀਬੀ ਪਾਪਾ ਜੀ ਨੂੰ ਤੇ ਬਾਕੀ ਹੋਰ ਸੰਗਤ ਨੂੰ ਛੱਡਣ ਚਲੇ ਗਏ ਸੀ ਸਤਸੰਗ ਘਰ ਦੇ ਵਿੱਚ। ਤੇ ਉਹ ਫਿਰ ਲੇਟ ਆਏ ਨੇ, ਉਹ ਆਏ ਨੇ 5:30 ਵਜੇ। ਫਿਰ ਆ ਕੇ ਉਹ ਬਿੰਦ ਅੱਧਾ ਪੌਣਾ ਘੰਟਾ ਪੈ ਗਏ ਸੀ, ਸੌਂ ਗਏ ਸੀ ਤੇ ਫਿਰ ਲੇਟ ਉੱਠੇ ਨੇ ਤੇ 6:30, 6:45 ਵਜੇ ਉੱਠੇ ਨੇ ਸਰਦਾਰ ਜੀ। ਤੇ ਫਿਰ ਉਹਦੇ ਕਰਕੇ ਹੀ ਅੱਜ ਮੈਂ ਕੁਛ ਰੋਟੀ ਲੇਟ ਕਰ ਸੀ ਤੇ ਕੁਛ ਬੱਚਿਆਂ ਦੇ ਸਕੂਲ ਨਹੀਂ ਸੀ ਜਾਣਾ। ਤੇ ਲੋ ਜੀ, ਚਟਨੀ ਆਪਣੀ ਬਣ ਗਈ ਸੀ ਗੱਲਾਂ ਗੱਲਾਂ ਦੇ ਵਿੱਚ। ਤੇ ਫਿਰ ਮੈਂ ਲੱਗ ਗਈ ਸੀ ਜੀ ਭਾਂਡੇ ਮਾਂਜਣ। ਤੇ ਭਾਂਡੇ ਸੁਬਾਹ ਦੇ ਨੇ ਇਹ ਮੇਰੇ ਸਾਰੇ, ਤੇ ਕੁਛ ਰਾਤ ਵਾਲੇ ਨੇ, ਦੁੱਧ ਬਾਅਦ ਵਾਲੇ ਭਾਂਡੇ ਹੁੰਦੇ ਨੇ ਜੋ, ਉਹ ਵਾਲੇ ਭਾਂਡੇ ਨੇ ਸਾਰੇ ਇਕੱਠੇ ਹੋਏ ਪਏ ਸੀ। ਤੇ ਮੈਂ ਕਿਹਾ ਚੱਲ, ਇੱਧਰੋਂ ਆ ਗਏ ਸਰਦਾਰ ਜੀ ਆੜੂ ਲੈ ਕੇ। ਇਹ ਮਨਿੰਦਰ ਚੱਕੀ ਆਉਂਦਾ ਸੀ ਲਿਫਾਫਾ। ਮੈਂ ਕਿਹਾ ਤੇਰਾ ਡੈਡੀ ਨਹੀਂ ਆਇਆ? ਮਨਿੰਦਰ ਕਹਿੰਦਾ ਮਗਰ ਹੀ ਆਉਂਦਾ ਮੰਮਾ ਡੈਡੀ ਵੀ। ਤੇ ਲੋ ਜੀ ਸਰਦਾਰ, ਨਹੀਂ ਮਨਿੰਦਰ ਨਹੀਂ ਸੀ, ਸਿਮਰਨ ਸੀ, ਗੁਰਸਿਮਰਨ ਸੀ ਇਹ। ਮਨਿੰਦਰ ਤਾਂ ਮੇਰੇ ਨਾਲ ਸੀ, ਵੀਡੀਓ ਸ਼ੂਟ ਕਰ ਰਿਹਾ ਸੀ ਮਨਿੰਦਰ ਤਾਂ। ਤੇ ਗੁਰਸਿਮਰਨ ਕਹਿੰਦਾ ਡੈਡੀ ਆਉਂਦਾ ਮੰਮਾ ਮਗਰ ਹੀ, ਵੀ ਤੁਸੀਂ ਰੋਟੀ ਬਣਾ ਲਓ, ਵੀ ਡੈਡੀ ਨੇ ਰੋਟੀ ਖਾ ਕੇ ਕੰਮ ਤੇ ਜਾਣਾ ਛੇਤੀ। ਮੈਂ ਕਿਹਾ ਚੱਲ ਠੀਕ ਆ। ਮੈਂ ਕਿਹਾ ਚੱਲ ਭਾਂਡੇ ਬਾਅਦ ਚ ਮਾਂਜ ਲੂੰ, ਪਹਿਲਾਂ ਰੋਟੀ ਦਾ ਕੰਮ ਨਿਬੇੜਾਂ। ਤੇ ਸਰਦਾਰ ਜੀ ਨੂੰ ਕਿਹਾ ਵੀ ਆੜੂ ਲੈ ਆਏ। ਸਰਦਾਰ ਜੀ ਕਹਿੰਦੇ ਆੜੂ ਮੈਂ ਤੋੜ ਲਿਆਇਆ ਵੀ ਜਿੰਨੇ ਕੁ ਹੈਗੇ ਸੀ ਪੱਕੇ ਹੋਏ, ਬਾਕੀ ਐ ਵੀ ਆਪਾਂ ਜਦੋਂ ਪੱਕਣਗੇ ਫੇਰ ਤੋੜ ਲਿਆਵਾਂਗੇ। ਲੋ ਜੀ, ਰੋਟੀ ਇੱਧਰ ਆਪਣੀ ਬਣ ਚੁੱਕੀ ਸੀ, ਮੈਂ ਨਾਲ ਹੁੰਦੀ ਫੜਾਈ ਜਾਂਦੀ ਸੀ। ਪਾਣੀ ਹੱਥੀ ਰੋਟੀ ਆ ਤੇ ਨਾਲ ਉੱਪਰ ਦੇ ਹੋਏ ਦੇਸੀ ਘਿਓ, ਨਾਲ ਮੱਖਣੀ ਸੀ, ਨਾਲ ਕਰੇਲੇ ਮੇਰੇ ਕੱਟ ਕੇ ਬਣਾਏ ਹੋਏ ਸੀ ਉਹ ਸੀ, ਨਾਲ ਹੈਗੀ ਸੀ ਖੱਟੀ ਲੱਸੀ। ਦੋਹੇ ਬਾਪ ਪੁੱਤ ਖਾਂਦੇ ਨੇ ਬੈਠੇ, ਮਨਿੰਦਰ ਤੇ ਸਰਦਾਰ ਜੀ। ਤੇ ਗੁਰਸਿਮਰਨ ਕਹਿੰਦਾ ਮੈਂ ਹਲੇ ਖਾਣੀ ਨਹੀਂ ਰੋਟੀ, ਮੈਨੂੰ ਭੁੱਖ ਨਹੀਂ ਮੰਮਾ, ਮੈਂ ਆੜੂ ਖਾ ਲਿਆ। ਤੇ ਫਿਰ ਮੈਂ ਫਟਾਫਟ ਨਾਲੇ ਰੋਟੀ ਫੜਾਈ ਜਾਂਦੀ, ਨਾਲੇ ਮੈਂ ਵੀਡੀਓ ਸ਼ੂਟ ਕਰੀ।
ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਵਧੀਆ ਤੰਦਰੁਸਤ ਹੋਵੋਗੇ ਆਪਣੇ ਆਪਣੇ ਘਰਾਂ ਵਿੱਚ। ਤੇ ਲੋ ਜੀ, ਸਵੇਰ ਦਾ ਟਾਈਮ ਹੈ ਜੀ ਇਹ। ਮੈਂ ਲੱਗੀ ਹੋਈ ਸੀ ਰੋਟੀ ਬਣਾਉਣ, ਪਾਣੀ ਹੱਥੀ ਰੋਟੀ ਬਣਾਉਣੀ ਆ।
ਤੇ ਬੱਚੇ ਨੂੰ ਮੈਂ ਕਿਹਾ ਸੀ ਵੀਡੀਓ ਸ਼ੂਟ ਕਰ ਦਿਓ, ਆਖੇ ਨੀ ਲੱਗੇ ਹੈਗੇ ਬੱਚੇ। ਇੱਕ ਤਾਂ ਵੱਡਾ ਚਾ ਰੋਟੀ ਖਾਂਦਾ, ਛੋਟੇ ਨੂੰ ਕਿਹਾ ਵੀਡੀਓ ਸ਼ੂਟ ਕਰ ਦੇ, ਉਹ ਕਹਿੰਦਾ ਮੈਨੂੰ ਨਹੀਂ ਪਤਾ ਹੈਗਾ। ਮੈਂ ਕਿਹਾ ਚੱਲ ਮੈਂ ਆਪ ਹੀ ਵੀਡੀਓ ਸ਼ੂਟ ਕਰ ਲੈਣੀ, ਆਪ ਹੀ ਰੋਟੀ ਬਣਾ ਲੈਣੀ ਆ। ਤੇ ਫਿਰ ਮੈਂ ਇੱਕ ਹੱਥ ਨਾਲ ਰੋਟੀ ਫਟਾਫਟ ਦੱਬ ਕੇ ਪਾ ਕੇ ਤਵੇ ਤੇ ਪਾ ਦਿੱਤੀ ਆ। ਤੇ ਸਰਦਾਰ ਜੀ ਰੋਟੀ ਖਾਂਦੇ ਨੇ ਅੰਦਰ ਬੈਠੇ। ਤੇ ਪਾਣੀ ਹੱਥੀਂ ਰੋਟੀਆਂ ਤਾਂ ਬਣਾਈਆਂ ਨੇ ਕਿਉਂਕਿ ਪੁਦੀਨੇ ਦੀ ਚਟਨੀ ਆ, ਮੱਖਣੀ ਆ, ਨਾਲ ਹੋ ਗਈ ਖੱਟੀ ਲੱਸੀ, ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਤੇ ਪੁਦੀਨੇ ਦੀ ਚਟਨੀ ਅਸੀਂ ਤਾਂ ਖਾਂਦੇ ਹਾਂ ਗਰਮੀ ਦੇ ਵਿੱਚ ਕਿਉਂਕਿ ਇਹ ਠੰਡੀ ਹੁੰਦੀ ਆ। ਟਮਾਟਰ ਵਗੈਰਾ ਦੀ ਚਟਨੀ ਅਸੀਂ ਕਦੀ ਕਦੀ ਕਰਦੇ ਹਾਂ, ਜਿਵੇਂ ਟਮਾਟਰ, ਹਰੀਆਂ ਮਿਰਚਾਂ, ਪਿਆਜ਼, ਧਨੀਆ ਇੱਦਾਂ ਪਾ ਕੇ ਤੜਕਾ ਲਗਾ ਕੇ ਜੀਰੇ ਵਗੈਰੇ ਦਾ, ਤੇ ਫਿਰ ਖਾਂਦੇ ਹੁੰਦੇ, ਉਹ ਵੀ ਸਵਾਦ ਲੱਗਦੀ ਆ। ਤੇ ਲੋ ਜੀ, ਹੁਣ ਬਣਾਉਂਦੇ ਹਾਂ ਆਪਾਂ ਰੋਟੀ। ਰੋਟੀ ਬਣਾ ਕੇ ਫਿਰ ਕਰਾਂਗੇ ਘਰ ਦੇ ਸਾਰੇ ਕੰਮ ਧੰਦੇ, ਫਿਰ ਕਰਾਂਗੇ ਸਿਲਾਈ ਦਾ ਕੰਮ। ਤੇ ਚਲੋ ਜੀ, ਫਿਰ ਗੱਲ ਕਰਾਂਗੇ।
ਤੇ ਲੋ ਜੀ, ਸਾਰਾ ਕੰਮ ਆਪਣਾ ਰੋਟੀ ਪਾਣੀ ਦਾ ਨਿਬੜ ਗਿਆ ਸੀ। ਫਿਰ ਇਸ ਤੋਂ ਬਾਅਦ ਮੈਂ ਲੱਗ ਗਈ ਸੀ ਝਾੜੂ ਕੱਢਣ। ਮੈਂ ਕਿਹਾ ਚੱਲ ਝਾੜੂ ਵੀ ਕੱਢ ਲੈਣੀ ਆ, ਤੇ ਧੁੱਪ ਬਹੁਤ ਜ਼ਿਆਦਾ ਚੜ੍ਹ ਗਈ ਸੀ। ਤੇ ਪਹਿਲਾਂ ਮੈਂ ਭਾਂਡੇ ਮਾਂਜੇ ਸੀ ਤੇ ਫਿਰ ਮੈਂ ਕੱਢਿਆ ਸੀ ਝਾੜੂ, ਕਿਉਂਕਿ ਭਾਂਡੇ ਆਪਾਂ ਜੇ ਨਹੀਂ ਮਾਂਜੇ ਤੇ ਭਾਂਡਿਆਂ ਦੇ ਉੱਤੇ ਮੱਖੀਆਂ ਬਹੁਤ ਜ਼ਿਆਦਾ ਆਉਂਦੀਆਂ ਨੇ ਤੇ ਫਿਰ ਮਖਿਆਲ ਜਿਹਾ ਹੋ ਜਾਂਦਾ। ਤੇ ਫਿਰ ਮੈਂ ਕਿਹਾ ਚੱਲ ਪਹਿਲਾਂ ਭਾਂਡਿਆਂ ਦੀ ਸਾਫ਼ ਕਰਦੀ ਹਾਂ, ਤੇ ਭਾਂਡੇ ਸਾਫ਼ ਕਰਕੇ ਫਿਰ ਮੈਂ ਝਾੜੂ ਕੱਢਣ ਲੱਗੀ ਸੀ। ਤੇ ਭਾਂਡਿਆਂ ਦਾ ਕੰਮ ਆਪਣਾ ਨਿਬੜ ਗਿਆ ਸੀ ਤੇ ਫਟਾਫਟ ਝਾੜੂ ਕੱਢਣ ਲੱਗੀ ਪਈ ਸੀ। ਤੇ ਸਰਦਾਰ ਜੀ ਨੂੰ ਕਿਹਾ ਸੀ ਅੱਜ ਤਾਂ ਮੈਨੂੰ ਢੋਲ ਪੱਕਾ ਲਿਆ ਦਿਓ, ਮੈਂ ਕਣਕ ਜ਼ਰੂਰ ਪਾਉਣੀ ਆ ਵਿੱਚ। ਤੇ ਇਸ ਤੋਂ ਬਾਅਦ ਜੀ ਫਿਰ ਝਾੜੂ ਕੱਢਣ ਤੋਂ ਬਾਅਦ ਫਿਰ ਸਰਦਾਰ ਜੀ ਦੇ ਵਿੱਚ ਫੋਨ ਆ ਗਿਆ ਸੀ ਵੀ ਚਾਹ ਬਣਾ ਦਿਓ 2 ਕੱਪ। ਮੈਂ ਚਾਹ ਬਣਾ ਕੇ ਦਿੱਤੀ ਤੇ ਨਾਲ ਫਿਰ ਜੋ ਆੜੂ ਸੀ ਉਹ ਮੈਂ ਧੋ ਕੇ ਰੱਖਣੇ ਸੀ। ਆੜੂ ਦੇਖੋ ਬਹੁਤ ਸੋਹਣੇ ਹੋ ਗਏ ਨੇ ਵਾਦੀ ਦੇ ਵਿੱਚ, ਪੱਕੇ ਪੱਕੇ ਆੜੂ ਨੇ ਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਮਿੱਠੇ ਨੇ। ਇੱਦਾਂ ਨਹੀਂ ਹੈਗਾ ਵੀ ਵਧੀਆ ਨਹੀਂ ਹੈਗੇ, ਬਹੁਤ ਸਵਾਦ ਆੜੂ ਨੇ ਤੇ ਬਹੁਤ ਮਤਲਬ ਕਿ ਵਧੀਆ ਲੱਗਦੇ ਨੇ। ਸੁਬਾਹ ਨਿੰਨੇ ਕਾਲਜੇ ਖਾਵੇ ਬਾਹਲੇ ਵਧੀਆ ਲੱਗਦੇ ਨੇ। ਘਰ ਦੇ ਆੜੂਆਂ ਦੀ ਤਾਂ ਰੀਸ ਨਹੀਂ ਕੋਈ। ਤੇ ਬਾਕੀ ਜੀ ਜਦੋਂ ਮੈਂ ਘਰ ਦੇ ਕੰਮ ਕਰਦੀ ਹਾਂ ਤਾਂ ਸਿਲਾਈ ਦਾ ਕੰਮ ਰਹਿ ਜਾਂਦਾ, ਜੇ ਸਿਲਾਈ ਦੇ ਕੰਮ ਕਰਦੀ ਹਾਂ ਤਾਂ ਘਰ ਦੇ ਰਹਿੰਦੇ ਨੇ। ਇਸ ਲਈ ਮੈਨੂੰ ਫਟਾਫਟ ਪਹਿਲਾਂ ਘਰ ਦੇ ਕੰਮ ਨਿਬੇੜਨੇ ਪੈਂਦੇ ਨੇ, ਫਿਰ ਬਾਕੀ ਆਪਾਂ ਨੂੰ ਸਿਲਾਈ ਦਾ ਕੰਮ ਵੀ ਕਰਨਾ ਪੈਂਦਾ, ਕਿਉਂ ਸਿਲਾਈ ਵੀ ਜ਼ਰੂਰੀ ਆ ਤੇ ਕੋਈ ਕੰਮ ਆਪਾਂ ਵਿਚਾਲੇ ਨਹੀਂ ਛੱਡ ਸਕਦੇ। ਤੇ ਆਪਾਂ ਇੱਦਾਂ ਹੀ ਜ਼ਿੰਮੇਵਾਰੀ ਨਿਭਾਉਂਦੇ ਨਿਭਾਉਂਦੇ ਇੱਕ ਦਿਨ ਬੁੱਢੇ ਹੋ ਜਾਣਾ, ਪਰ ਜ਼ਿੰਮੇਵਾਰੀਆਂ ਨੇ ਆਪਣਾ ਪਿੱਛਾ ਨਹੀਂ ਛੱਡਣਾ। ਤੇ ਲੋ ਜੀ, ਆਪਣੇ ਸਾਰੇ ਕੰਮ ਕਾਰ ਹੋ ਗਏ ਸੀ ਤੇ ਇਹਦੋਂ ਬਾਅਦ ਵਿੱਚ ਮੋਟਰ ਚੱਲਦੀ ਸੀ। ਮੈਂ ਕਿਹਾ ਚੱਲ ਮੈਂ ਘੜਾ ਵੀ ਭਰ ਦਿੰਦੀ ਹਾਂ, ਕਿਉਂਕਿ ਅਸੀਂ ਫਰਿੱਜ ਦਾ ਪਾਣੀ ਨਹੀਂ ਪੀਂਦੇ ਹੈਗੇ, ਘੜੇ ਦਾ ਪਾਣੀ ਪੀਂਦੇ ਹਾਂ, ਕਿਉਂਕਿ ਘੜੇ ਦੇ ਪਾਣੀ ਨਾਲ ਹੀ ਆਪਾਂ ਨੂੰ ਮਤਲਬ ਕਿ ਵਧੀਆ ਲੱਗਦਾ ਅਤੇ ਸਰੀਰ ਨੂੰ ਵੀ ਚੰਗਾ ਘੜੇ ਦਾ ਪਾਣੀ, ਫਰਿੱਜ ਦਾ ਪਾਣੀ ਆਪਾਂ ਨੂੰ ਖਰਾਬ ਕਰਦਾ। ਤੇ ਮੈਂ ਕਿਹਾ ਚੱਲ ਘੜਾ ਭਰ ਕੇ ਨਾ ਇਹਨੂੰ ਮੈਂ ਰੱਖ ਦੂੰ ਆਲੇ ਦੁਆਲੇ। ਜੋ ਆਪਣਾ ਕਿਚਨ ਵਾਲਾ ਟਾਵਲ ਸੀ ਉਹ ਮੈਂ ਗਿੱਲਾ ਕਰਕੇ ਘੜੇ ਦੇ ਆਲੇ ਦੁਆਲੇ ਦੇ ਦੇਣਾ, ਜਿਹਦੇ ਨਾਲ ਪਾਣੀ ਆਪਣਾ ਬਿਲਕੁਲ ਠੰਡਾ ਰਹੂਗਾ। ਤੇ ਉਹ ਕਿਚਨ ਦੇ ਵਿੱਚ ਹੀ ਟੰਗਿਆ ਹੋਇਆ ਆਪਣਾ ਮਤਲਬ ਕਿ ਟਾਵਲ, ਤੇ ਮੈਂ ਕਿਹਾ ਚੱਲ ਉਹੀ ਦੇ ਦੇਣੇ ਘੜੇ ਦੇ ਆਲੇ ਦੁਆਲੇ। ਲਓ ਜੀ, ਆਪਣਾ।
ਘੜਾ ਭਰ ਚੁੱਕਿਆ ਤੇ ਹੁਣ ਇਹ ਤੋਂ ਬਾਅਦ ਮੈਂ ਆਲੇ ਦੁਆਲੇ ਦੇ ਜੋ ਆਪਣਾ ਟਾਵਲ ਆ ਉਹਨੂੰ ਗਿੱਲਾ ਕਰਕੇ ਨਾ, ਥੋੜ੍ਹਾ ਜਿਹਾ, ਜ਼ਿਆਦਾ ਵੀ ਨਹੀਂ ਕਰਨਾ, ਫਿਰ ਰਸੋਈ 'ਚ ਪਾਣੀ ਨਿਚੜੀ ਜਾਊ, ਗਿੱਲੀ ਹੋ ਜੂ ਸਾਰੀ ਰਸੋਈ। ਤੇ ਥੋੜ੍ਹਾ ਜਿਹਾ ਬਸ, ਮਤਲਬ ਕਿ ਜ਼ਿਆਦਾ ਨਹੀਂ, ਨਾਰਮਲ ਜਿਹਾ ਗਿੱਲਾ ਕਰਾਂਗੇ ਬਸ। ਇਹ ਵੀ ਜੇ ਜ਼ਿਆਦਾ ਗਿੱਲਾ ਕਰ ਲਿਆ ਫਿਰ ਫਰਸ਼ ਉੱਤੇ ਪਾਣੀ ਨਿਕਲੀ ਜਾਊ ਟਾਵਲ ਦੇ ਵਿੱਚੋਂ। ਤੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਗਿੱਲਾ, ਅੱਧ ਸੁੱਕਾ ਅੱਧ ਗਿੱਲਾ ਜਿਹਾ ਕਰਕੇ ਆਲੇ ਦੁਆਲੇ ਇਹਦੇ ਡਬਲ ਕਰਕੇ ਫੇਰ ਦੇ ਦੂੰਗੀ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਨਿਚੋੜ ਲੈਣੀ ਜਿੰਨਾ ਕੁ ਗਿੱਲਾ ਹੋ ਗਿਆ। ਤੇ ਲਓ ਜੀ, ਇੱਧਰੋਂ ਆਪਾਂ ਨੇ ਘੜੇ ਦੇ ਆਲੇ ਦੁਆਲੇ ਚੰਗੀ ਤਰ੍ਹਾਂ ਹੁਣ ਮੈਂ ਟਾਵਲ ਰੱਖ ਲਪੇਟ ਦੂੰਗੀ ਤੇ ਜਿਹਦੇ ਨਾਲ ਆਪਣਾ ਕੰਮ ਸੌਖਾ ਹੋ ਜਾਊਗਾ ਤੇ ਪਾਣੀ ਵੀ ਠੰਡਾ ਰਹੂਗਾ ਤੇ ਫਰਿੱਜ ਵਾਲੇ ਪਾਣੀ ਦੀ ਆਪਾਂ ਨੂੰ ਲੋੜ ਨਹੀਂ ਪੈਣੀ। ਘੜੇ ਵਾਲੀ ਪਾਣੀ ਸਰਦਾਰ ਜੀ ਪੀਂਦੇ ਨੇ, ਘੜੇ ਵਾਲੀ ਬੱਚੇ ਪੀਂਦੇ ਨੇ, ਘੜੇ ਵਾਲੀ ਮੈਂ ਪੀਂਦੀ ਹਾਂ। ਤੇ ਇੱਕ ਦੋ ਬੋਟਲ ਮੈਂ ਫਰਿੱਜ 'ਚ ਜ਼ਰੂਰ ਲਾਉਂਦੀ ਕਿਉਂਕਿ ਕੋਈ ਆਇਆ ਗਿਆ ਹੁੰਦਾ ਤੇ ਉਹਨੂੰ ਮਤਲਬ ਕਿ ਉਹ ਮਤਲਬ ਕਿ ਘੜੇ ਦਾ ਪਾਣੀ ਨਹੀਂ ਪੀਂਦੇ ਹੋਣਗੇ, ਫਿਰ ਅਸੀਂ ਫਰਿੱਜ ਦਾ ਪਾਣੀ ਮਿਕਸ ਕਰਕੇ ਦੇ ਦਾਂਗੇ। ਲਓ ਜੀ, ਘੜਾ ਆਪਾਂ ਚੱਕ ਕੇ ਰਸੋਈ 'ਚ ਧਰ ਦਿੱਤਾ ਤੇ ਕੰਮ ਸਾਰੇ ਕਾਰ ਹੋ ਗਏ ਸੀ। ਇਸ ਤੋਂ ਬਾਅਦ ਮੈਂ ਲੱਗੀ ਸੀ ਸਿਲਾਈ ਕਰਨ ਤੇ ਸਿਲਾਈ ਕਰਨਾ ਵੀ ਜ਼ਰੂਰੀ ਹੈ। ਜੇ ਹੁਣ ਆਪਾਂ ਸਿਲਾਈ ਛੱਡ ਦੇਵਾਂਗੇ ਫਿਰ ਮਤਲਬ ਕਿ ਆਪਾਂ ਜੋ ਸਿਲਾਈ ਦੇ ਪੈਸੇ ਬਣਦੇ ਨੇ, ਚੱਲ ਬੱਚਿਆਂ ਦੀ ਕੰਮ ਆ ਜਾਂਦੇ ਨੇ ਹੈ ਨਾ, ਕੋਈ ਚੀਜ਼ ਲਿਆਉਣੀ ਪੈ ਜਾਂਦੀ ਆ, ਕਾਪੀ ਪੈੱਨ, ਜਾਂ ਫਿਰ ਆਪਣੀ ਕੰਮ ਆ ਜਾਂਦੇ, ਕਦੇ ਸਿਲਾਈ ਦੇ ਪੈਸੇ ਇਕੱਠੇ ਕਰਕੇ ਸੂਟ ਵਗੈਰਾ ਲਿਆ ਜਾਂਦਾ ਇੱਦਾਂ।
ਤੇ
ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੋ ਵੀ ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਲੈ ਕੇ ਆਂਦੇ ਰਹਾਂਗੇ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।